ਸਤਿਕਾਰਯੋਗ ਗੁਰਦਾਸ ਸਿੰਘ ਦਾਸ ਦਾ ਜਨਮ ਦਿਨ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇੰਨੇ ਦੂਰ ਤੋਂ ਆਉਂਦੇ ਵੀ ਹੈ, ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ। ਬਹੁਤ ਬਹੁਤ ਇੱਕ ਵਾਰ ਸਾਡੇ ਸਾਰਿਆਂ ਵੱਲੋਂ ਮੁਬਾਰਕਾਂ। ਤੇ ਹੁਣ ਆਪਾਂ ਕਵੀ ਦਰਬਾਰ ਦਾ ਆਗਾਜ਼ ਕਰਦੇ ਹਾਂ।
ਠੀਕ ਹੈ।
ਹਾਂਜੀ, ਸਭ ਤੋਂ ਪਹਿਲਾਂ
ਹਾਂ, ਹੌਲੀ ਹੌਲੀ ਕਰ ਆਵਾਜ਼।
ਸਭ ਤੋਂ ਪਹਿਲਾਂ ਮੈਂ ਬਲਵਿੰਦਰ ਢਿੱਲੋਂ ਜੀ ਨੂੰ ਸੱਦਾ ਦਿੰਦੀ ਹਾਂ ਕਿ ਆਪਣੀ ਰਚਨਾ ਸਾਡੇ ਨਾਲ ਸਾਂਝੀ ਕਰਨ। ਉਹਨਾਂ ਤੋਂ ਬਾਅਦ ਮਲਕੀਤ ਸਿੰਘ ਨਾਗਰਾਜ ਜੀ, ਫਿਰ ਸਰਦਾਰ ਅਮਰਜੀਤ ਅਰਪਣ ਜੀ ਤਿਆਰ ਹੈ। ਆਜੋ ਸਰ।
ਸਤਿਕਾਰ, ਮੇਰੇ ਵੱਲੋਂ ਆਪ ਸਭ ਨੂੰ ਸਤਿ ਸ਼੍ਰੀ ਅਕਾਲ। ਮੈਂ ਸਾਂਝੇ ਪੰਜਾਬ ਦੇ ਸ਼ਾਇਰ ਬਾਬੂ ਰਜਬ ਅਲੀ ਸਾਹਿਬ ਦੀ ਇੱਕ ਰਚਨਾ ਪੇਸ਼ ਕਰਦਾ ਕਿ ਬਾਬੂ ਜੀ ਦਾ ਜਨਮ ਮੋਗੇ ਜ਼ਿਲ੍ਹੇ ਦੇ ਸਾਹੋਕੇ ਪਿੰਡ 'ਚ ਹੋਇਆ। ਇੱਧਰ ਉਹਨਾਂ ਨੇ ਪੜ੍ਹਾਈ ਕੀਤੀ, ਨੌਕਰੀ ਵੀ ਕੀਤੀ, ਪਰ 47 ਦੀ ਵੰਡ ਵੇਲੇ ਉਹਨਾਂ ਨੂੰ ਉੱਧਰ ਅਲਾਟਮੈਂਟ ਹੋ ਗਈ 32 ਚੱਕ, ਉੱਥੇ ਜਾਣਾ ਪਿਆ। 47 ਤੋਂ ਫਿਰ 65 ਦੇ ਵਿੱਚ 18 ਸਾਲ ਬਾਅਦ ਉਹ ਮਹੀਨੇ ਦਾ ਵੀਜ਼ਾ ਲੈ ਕੇ ਆਏ, ਪਰ 65 'ਚ ਜੰਗ ਲੱਗੀ ਤੇ 10 ਦਿਨ ਬਾਅਦ ਉਹਨਾਂ ਨੂੰ ਫਿਰ ਜਾਣਾ ਪੈ ਗਿਆ। ਤੇ ਉਹਨਾਂ ਨੇ ਕਿਉਂਕਿ ਜਨਮ ਭੂਮੀ ਇੱਥੇ ਸੀਗੀ, ਇੱਧਰ ਹੀ ਉਹਨਾਂ ਨੇ ਆਹ ਰਚਨਾ ਜਿਹੜੀ ਲਿਖੀ, ਮੈਂ ਉਹ ਪੇਸ਼ ਕਰਾਂ ਕਿ ਆਪਦੀ ਜਨਮ ਭੂਮੀ ਨਾਲ ਉਹਨਾਂ ਦਾ ਪਿਆਰ। ਨੰਗ ਕੰਗਲਾ ਹਰੀਜਨ ਹੋ, ਭਵੇਂ ਸਰਦਾਰ ਘਰੇ ਹੋ ਰਹਿਸੀ, ਪਤਾ ਲੱਗਦਾ ਉਜੜ ਕੇ ਤੇ ਪਿਆਰੀ ਚੀਜ਼ ਦੇਸ਼ ਹੈ ਕੈਸੀ। ਬੰਨ੍ਹ ਟੁੱਟ ਗਿਆ ਸਬਰ ਦਾ ਜੀ, ਗਮਾਂ ਦੀ ਨਹਿਰ ਚੜ੍ਹ ਗਈਆਂ ਕਾਂਗਾਂ, ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ, ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਢਹਿ ਗਏ ਕਿੰਗਰੇ ਦਿਲਾਂ ਦੇ ਜੀ, ਮੇਰੀਆਂ ਰਹਿਣ ਦਲੀਲਾਂ ਡਿੱਗੀਆਂ, ਮੈਂ ਵਾਂਗ ਸ਼ੁਦਾਈਆਂ ਜੀ, ਨੀਵੀਂ ਪਾ ਬਹਿ ਜਾ ਢਾਲ ਕੇ ਰਿੱਗੀਆਂ। ਰਤ ਸਿੰਮਦੀ ਅੱਖੀਆਂ ਚੋਂ ਜਿਗਰ ਪਰ ਮਾਰੇ ਵਿਛੋੜਾ ਸਾਂਗਾਂ, ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਹੇਠੋਂ ਧਰਤੀ ਨਿਕਲ ਜੂਗੀ, ਕਰਾਂ ਵਰਣਨ ਸਿਰਾਂ ਪਰ ਵਰਤੀ, ਕਿਸੇ ਵੇਲੇ ਭੁੱਲਦੇ ਨਾ ਬਾਪ ਦੀ ਅੰਮੀ ਦੇ ਕੋਠੇ ਬਾਪ ਦੀ ਧਰਤੀ। ਕਦੇ ਮੈਂ ਤੇ ਅਰਜਨ ਨੇ ਮਾਰੀਆਂ ਸੇਖੇ ਝਿੜੀ ਛਲਾਂਗਾਂ, ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਪਾਉਂਦੇ ਘੁੰਮਰਾਂ ਲਹਿੰਗੇ ਜੀ, ਕੁੜਤੀਆਂ ਮੜ੍ਹੀਆਂ ਨਾਲ ਕਤੂਨਾਂ, ਬਹਿ ਕੇ ਸੱਥ 'ਚ ਵੇਖਦੇ ਸੀ ਪਾਣੀ ਜਾਂ ਭਰਨ ਭਾਬੀਆਂ ਮੋਨਾਂ। ਵੇਲਾ ਚੇਤੇ ਆ ਜਾਏ ਜੀ, ਸੁੱਤਾ ਪਿਆ ਉੱਠ ਪਾ ਮਾਰ ਕੇ ਚਾਂਗਾਂ, ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ।
ਵਿਛੇ ਪਲੰਗ ਨਮਾਰੀ ਜੀ, ਫੁੱਲਾਂ ਦੀ ਮਹਿਕ ਬਾਗ ਵਿੱਚ ਟਹਿਲਾਂ, ਬੱਕੀ ਮਿਰਜੇ ਖਾਨ ਦੀ ਜੀ, ਪਾਵਨ ਦੀ ਜਾਂਦੀ ਨਹਿਰ ਪਰ ਪਹਿਲਾਂ, ਨਾਲ ਰਲਜੇ ਪਾਉਣ ਦੇ ਜੀ, ਸ਼ੀਸ਼ ਮੂੰਹ ਤੋੜ ਸ਼ਮਕ ਨੂੰ ਛਾਂਗਾਂ, ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਮੈਨੂੰ ਰੱਖ ਲਓ ਨਗਰ ਮੇ ਜੀ, ਮੈਨੂੰ ਰੱਖ ਲਓ ਨਗਰ ਮੇ ਜੀ, ਨਗਰ ਦੇ ਲੋਕੋ ਹੱਥਾਂ ਦੀਆਂ ਬਾਹੋ, ਬਾਬੂ ਜਾਨ ਦੇ ਬਣਾਨਾ, ਦਾਸ ਦੀ ਕਬਰ ਬਣਾ ਲੋ ਸਾਹੋ, ਲਾਸ਼ ਦਬ ਦਿਓ ਗਾਉਂ ਮੈਂ ਜੀ, ਸੱਚੇ ਕੋਲ ਭੌਰ ਪਹੁੰਚ ਜੂ ਗਾਂਗਾ, ਮੈਨੂੰ ਉੱਠਦੇ ਬੈਠਦੇ ਨੂੰ ਰਹਿਣ ਹਰ ਵਕਤ ਵਤਨ ਦੀਆਂ ਤਾਂਘਾਂ। ਦੇਵਾਂ ਤਿਫਲ ਤਸੱਲੀਆਂ ਮੈਂ, ਨਹੀਂ ਦਿਲ ਵਿਰਦਾ, ਨਹੀਂ ਦਿਲ ਵਿਰਦਾ, ਦਿਲੋਂ ਚੀਸਾਂ ਨਿਕਲਦੀਆਂ, ਲੋਕ ਕਹਿਣ ਕਮਲ ਮਾਰਦਾ ਫਿਰਦਾ, ਰਹੇ ਦਰਦ ਮੱਠਾ ਜਿਹਾ ਜੀ, ਸੁੱਤਾ ਪਿਆ ਰਹੇ ਦਰਦ ਮੱਠਾ ਜਿਹਾ ਜੀ, ਫਰਕ ਨਾ ਬਾਲ ਬਰਾਬਰ, ਫਰਕ ਨਾ ਬਾਲ ਬਰਾਬਰ ਪੈਂਦਾ, ਰਿਹਾ ਭੇਜ ਸਲਾਮਾਂ ਨੂੰ, ਹੋਰ ਪਿੰਡ ਜੰਮਿਆ ਹੋਰ ਪਿੰਡ ਰਹਿੰਦਾ। ਰਜਬ ਅਲੀ ਨਾਮ ਸਾਹੋ ਕੇ ਗ੍ਰਾਮ ਹੈ, ਮੰਨ ਲੈਣਾ ਹੱਥ ਜੋੜ ਕੇ ਸਲਾਮ ਹੈ। ਹੋ ਮੇਰੀ ਸਾਰੀ ਇੱਕੋ ਮੋਘੇ ਤੇ ਜ਼ਮੀਨ ਹੈ, ਪਿੰਡ ਵਿੱਚ ਦਾਣੇ ਪੀਹਣ ਦੀ ਮਸ਼ੀਨ ਹੈ। ਹੋ ਬਈ ਜਦੋਂ ਚਿੱਤ ਕਰੇ ਜੋੜੀ ਦਾ ਖਰਾਸ ਹੈ, ਬੱਤੀ ਚੱਕ ਦਾਸ ਦਾ ਉਕਾੜੇ ਪਾਸ ਹੈ, ਬੱਤੀ ਚੱਕ ਦਾਸ ਦਾ ਉਕਾੜੇ ਪਾਸ ਹੈ।
ਬਹੁਤ ਹੀ ਬੁਲੰਦ ਆਵਾਜ਼ ਨਾਲ ਬਾਬੂ ਰਜਬ ਅਲੀ ਦੀ ਕਵਿਤਾ ਪੇਸ਼ ਕੀਤੀ, ਬਹੁਤ ਵਧੀਆ ਜੀ। ਇਸ ਤੋਂ ਬਾਅਦ